ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂਜੀ ਭੈਣ ਜੀ, ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਵਰਿੰਦਰ ਕੌਰ।
ਕਿੱਥੋਂ ਰਹਿਣ ਵਾਲੇ ਜੀ?
ਮੈਂ ਨਾਰਾਇਣਗੜ੍ਹ ਛੇਹਰਟਾ।
ਕੀ ਗੱਲਬਾਤ ਹੋਈ ਤੁਹਾਡੇ ਨਾਲ?
ਭਾਜੀ, ਮੈਂ ਨਾ 2015 ਦੇ ਵਿੱਚ ਪਲਾਟ ਲਿਆ ਸੀਗਾ ਤੇ ਉਹ ਪਲਾਟ ਦੇ ਨਾਲ ਹੀ ਗੁਆਂਢੀ ਹੈਗਾ ਗੁਲਸ਼ਨ ਕੁਮਾਰ।
ਕਿਹੜੇ ਇਲਾਕੇ 'ਚ ਲਿਆ ਸੀ ਪਲਾਟ?
ਮੈਂ ਲਿਆ ਆਜ਼ਾਦ ਨਗਰ, ਆਜ਼ਾਦ ਰੋਡ, ਛੇਹਰਟਾ।
ਤੇ ਕੀ ਗੱਲਬਾਤ ਹੋਈ ਤੁਹਾਡੇ ਨਾਲ?
ਭਾਜੀ, ਮੈਂ ਜਦੋਂ ਵੀ ਪਲਾਟ ਵੱਲਣ ਲੱਗਦੀ ਹਾਂ ਨਾ, ਉਦੋਂ ਹੀ ਇਹ ਗੁਲਸ਼ਨ ਕੁਮਾਰ ਕੋਈ ਰੋਪੜ ਦੇ ਬੰਦੇ ਹੈਗੇ, ਉਹਨਾਂ ਨੂੰ ਬੁਲਾ ਲੈਂਦਾ ਹੈ ਤੇ ਮੇਰਾ ਆ ਕੇ ਤੇ ਕੰਮ ਪਲਾਟ ਦਾ ਰੋਕ ਦਿੰਦਾ ਹੈ ਤੇ ਫਿਰ ਦਰਖਾਸਤਾਂ ਦੇ ਦਿੰਦਾ ਹੈ ਕਿ ਇਹ ਪਲਾਟ ਸਾਡਾ ਆ। ਮੇਰੇ ਕੋਲ ਆਖੋ ਸਾਰੀ ਫਰਦ ਵੀ ਹੈਗੀ ਜੇ, ਰਜਿਸਟਰੀ ਵੀ ਮੇਰੇ ਕੋਲ, ਮੁਖਤਾਰਨਾਮਾ ਵੀ ਮੇਰੇ ਕੋਲ, ਐਨਓਸੀ ਵੀ ਮੇਰੇ ਕੋਲ, ਨਕਸ਼ਾ ਵੀ ਪਲਾਟ ਦਾ ਮੇਰੇ ਕੋਲ।
ਤੇ ਤੁਸੀਂ ਕਦੋਂ ਦਾ ਲਿਆ ਪਲਾਟ?
ਮੈਂ 2015 ਚ ਲਿਆ ਸੀ।
ਪਲਾਟ ਕਿਹਦੇ ਨਾਂ ਤੇ?
ਮੇਰੇ ਨਾਂ ਤੇ, ਵਰਿੰਦਰ ਕੌਰ।
ਇਹ ਕਿਹੜੇ ਤੁਹਾਡੇ ਡਾਕੂਮੈਂਟ ਕਿਹੜੇ ਹੈਗੇ ਪਲਾਟ ਦੇ?
ਰਜਿਸਟਰੀ ਵੀ ਹੈਗੀ ਜੇ, ਮੁਖਤਾਰਨਾਮਾ ਵੀ ਹੈਗਾ, ਐਨਓਸੀ ਵੀ ਹੈਗੀ ਹੈ, ਨਕਸ਼ਾ ਵੀ ਹੈਗਾ, ਸਾਰਾ ਕੁਝ ਮੇਰੇ ਕੋਲ ਹੈਗਾ, ਫਰਦ, ਹਕੀਕਤ ਸਾਰਾ ਕੁਝ ਹੈਗਾ ਮੇਰੇ ਕੋਲ।
ਹਾਂਜੀ, ਉਹ ਤੁਹਾਡੇ ਡਾਕੂਮੈਂਟ ਕੋਲ ਕਿਹੜੇ ਕਿਹੜੇ ਹੈਗੇ ਤੁਹਾਡੇ?
ਆਹ ਵੇਖੋ ਭਾਜੀ, ਆਹ ਹੈਗਾ ਜੀ ਫਰਦ, ਆਹ ਹੈਗੀ ਜੇ ਰਜਿਸਟਰੀ, ਆਹ ਹੈਗਾ ਜੀ ਮੁਖਤਾਰਨਾਮਾ, ਆਹ ਹੈਗਾ ਜੀ 30 ਸਾਲ ਪੁਰਾਣਾ ਰਿਕਾਰਡ ਸਾਰਾ। ਆਹ ਹੈਗੀ ਜੇ ਫਰਦ ਹਕੀਕਤ।
ਆ ਮੈਨੂੰ ਪਟਵਾਰੀ ਸਾਹਿਬ ਨੇ ਲਿਖ ਕੇ ਦਿੱਤਾ ਜੀ।
ਕੀ ਲਿਖ ਕੇ ਦਿੱਤਾ ਤੁਹਾਨੂੰ ਇਹ 'ਚ?
ਉਹਨਾਂ ਨੇ ਸਾਰਾ ਇਹ ਮੇਰਾ ਖਸਰਾ ਨੰਬਰ ਮੇਰੇ ਨਾਂ ਤੇ, ਕਹਿੰਦੇ ਤੁਹਾਡੇ ਨਾਂ ਤੇ ਮਾਲਕੀ ਬੋਲਦੀ ਏ, ਤੁਸੀਂ ਆ ਫਰਦ ਜਾ ਕੇ ਜਿੱਥੇ ਮਰਜ਼ੀ ਵਿਖਾ ਲਓ, ਇਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ।
ਤੁਹਾਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਕੌਣ ਨੇ ਉਹ?
ਉਹ ਗੁਲਸ਼ਨ ਕੁਮਾਰ ਏ, ਛੇਹਰਟਾ ਰੋਡ, ਛੇਹਰਟਾ ਰਹਿੰਦਾ ਹੈ, ਛੇਹਰਟਾ ਆਜ਼ਾਦ ਨਗਰ ਦੇ ਵਿੱਚ ਰਹਿੰਦਾ ਆ ਤੇ ਕੋਈ ਅਣਪਛਾਤੀ ਬੰਦੇ ਹੈਗੇ ਆ ਜਿਹੜੇ ਰੋਪੜ ਦੇ ਆ, ਜਿਨ੍ਹਾਂ ਨੂੰ ਕਿ ਮੈਂ 15 ਸਾਲ ਤੋਂ ਉੱਥੇ ਰਹਿ ਰਹੀ, ਮੈਂ ਕਦੀ ਦੇਖਿਆ ਨਹੀਂ ਸੀ ਉਹਨਾਂ ਨੂੰ।
ਕੀ ਨਾਮ ਕੀ ਨੇ ਉਹਨਾਂ ਜਿਹੜੇ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਜ਼ਿਆਦਾ ਜਿਹੜੇ ਰੋਪੜ?
ਗੁਲਸ਼ਨ ਕੁਮਾਰ, ਅਸ਼ੋਕ ਕੁਮਾਰ ਤੇ ਹੋਰ ਤਿੰਨ ਚਾਰ ਬੰਦੇ ਉਹਨਾਂ ਦੇ ਅਣਪਛਾਤੇ ਬੰਦੇ ਹੈਗੇ ਉਹਨਾਂ ਦੇ ਨਾਲ। ਆਹ ਦੇਖੋ, ਪਟਵਾਰੀ ਸਾਹਿਬ ਨੇ ਸ਼ਿਸ਼ਰਾ ਦਿੱਤਾ ਕੱਢ ਕੇ ਕਿ ਤੁਹਾਡਾ ਇਹ ਵਿੱਚ ਨੰਬਰ ਬੋਲਦਾ।
ਇਹ ਤੇ ਤੁਸੀਂ ਕੋਰਟ ਕੇਸ ਵੀ ਕੀਤਾ ਇਹਦੇ ਵਿੱਚ ਵੀ?
ਹਾਂਜੀ, ਪਹਿਲਾਂ ਮੈਂ ਕੋਰਟ ਕੇਸ ਕੀਤਾ ਸੀਗਾ ਤੇ 2019 ਚ ਮੇਰੇ ਬੇਟੇ ਜਵਾਨ ਦੀ ਡੈਥ ਹੋ ਗਈ ਤੇ ਇਸ ਕਰਕੇ ਮੈਂ ਮੁੜ ਕੇ ਉਸ ਕੇਸ 'ਚ ਜਾ ਨਹੀਂ ਸਕੀ ਤੇ ਇਹਨਾਂ ਨੇ ਉੱਥੇ ਐਸਐਚਓ ਸਾਹਿਬ ਨੂੰ ਝੂਠ ਨਾਂ ਮੇਰਾ ਲਾਇਆ ਕਿ ਇਹ ਕੇਸ ਹਾਰ ਗਈ ਆ ਤੇ ਲੇਕਿਨ ਮੈਂ ਕੇਸ ਕੋਈ ਹਾਰੀ ਨਹੀਂ ਆ। ਮੇਰੇ ਬੇਟੇ ਦੀ ਡੈਥ ਹੋਣ ਕਰਕੇ ਮੈਂ ਉਹ ਕੇਸ ਬੰਦ ਕਰ ਦਿੱਤੀ ਸੀ।
ਉਹ ਜਿਹੜਾ ਕੇਸ ਬੰਦ ਰਹੇ, ਤੁਸੀਂ ਕਾਗਜ਼ ਆ ਗਏ ਕਿਹਨੂੰ ਦਿਖਾਏ ਆ?
ਮੈਂ ਹੁਣ ਉਹ ਦੁਬਾਰਾ ਵਕੀਲ ਸਾਹਿਬ ਕੋ ਲਿਆ ਕੇ ਕਾਗਜ਼ ਤੇ ਆਪਣੇ ਐਸਐਚਓ ਸਾਹਿਬ ਨੂੰ ਭੇਜੇ ਕਿ ਆਹ ਵੇਖ ਲਓ, ਮੈਂ ਕੋਈ ਕੇਸ ਨਹੀਂ ਹਾਰੀ।
ਅੱਛਾ, ਕਿਹੜੇ ਕਿਹੜੇ ਅਧਿਕਾਰੀਆਂ ਕੋਲ ਜਾ ਕੇ ਤੁਸੀਂ ਵੀ ਆਪਣੀ ਮਦਦ ਦੀ ਗੁਹਾਰ ਲਗਾਈ?
ਸਭ ਤੋਂ ਪਹਿਲਾਂ ਤੇ ਮੈਂ ਰਮਨ ਬਖਸ਼ੀ ਉਹਨਾਂ ਨੂੰ ਮੈਸੇਜ ਕਰਦੀ ਰਹੀ ਕਿ ਤੁਸੀਂ ਸਾਡੇ ਘਰ ਆਓ ਤੇ ਇਹਨਾਂ ਨੂੰ ਸੱਦ ਕੇ ਤੇ ਮੇਰਾ ਫੈਸਲਾ ਕਰਾਓ, ਪਰ ਰਮਨ ਬਖਸ਼ੀ ਉਹਨਾਂ ਨੇ ਵੀ ਮੇਰੀ ਕੋਈ ਗੱਲ ਨਹੀਂ ਸੁਣੀ। ਉਲਟਾ ਇਹਨਾਂ ਨੇ ਮੇਰੇ ਤੇ ਪਰਚੇ ਕਰਾਏ, ਇਹਨਾਂ ਨੇ ਮੈਨੂੰ ਸਾਥ ਬਿਲਕੁਲ ਨਹੀਂ ਦਿੱਤਾ। ਡਾਕਟਰ ਰਾਜਕੁਮਾਰ ਤੱਕ ਵੀ ਮੈਂ ਪਹੁੰਚੀ ਆ, ਸਾਰਿਆਂ ਜਿੰਨੇ ਵੀ ਹੈਗੇ ਪਾਰਟੀ ਦੇ ਬੰਦੇ, ਮੈਂ ਸਾਰਿਆਂ ਕੋਲ ਪਹੁੰਚੀ, ਕਿਸੇ ਨੇ ਮੇਰਾ ਸਾਥ ਨਹੀਂ ਦਿੱਤਾ।
ਪੁਲਿਸ ਦੇ ਉੱਚ ਤੋਂ ਉੱਚ ਅਧਿਕਾਰੀਆਂ ਕੋਲ ਤੁਸੀਂ ਜਾ ਕੇ ਮਦਦ ਦੀ ਗੁਹਾਰ ਲਾਈ ਕਿਤੇ?
ਹਾਂਜੀ, ਮੈਂ ਐਸਐਚਓ ਸਾਹਿਬ ਕੋਲ ਗਈ, ਉਹਨਾਂ ਨੇ ਮੇਰੀ ਬਹੁਤ ਬੇਇੱਜ਼ਤੀ ਕੀਤੀ, ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ।
ਐਸਐਚਓ ਸਾਹਿਬ ਤੋਂ ਇਲਾਵਾ ਹੋਰ ਕਿਸੇ ਵੱਡੇ ਅਧਿਕਾਰੀ ਕੋਲ ਪੇਸ਼ ਹੋਏ ਤੁਸੀਂ ਜਾ ਕੇ?
ਹਾਂਜੀ, ਮੈਂ ਡੀਸੀ ਸਾਹਿਬ ਤੇ ਵੀ ਗਈ ਹਾਂ, ਕਮਿਸ਼ਨਰ ਸਾਹਿਬ ਤੇ ਵੀ ਗਈ ਹਾਂ, ਤਹਿਸੀਲਦਾਰ ਸਾਹਿਬ ਕੋਲ ਵੀ ਗਈ ਹਾਂ, ਸਾਰਿਆਂ ਕੋਲ ਮੇਰੀਆਂ ਐਪਲੀਕੇਸ਼ਨਾਂ ਮੇਰੇ ਕੋਲ ਹੈ।
ਤੇ ਕੀ ਕਿਹਾ ਗਿਆ ਉਹਨਾਂ ਵੱਲੋਂ ਤੁਹਾਨੂੰ?
ਉਹ ਕਹਿੰਦੇ ਕਿ ਬੀਬੀ, ਤੇਰੇ ਨਾਂ ਤੇ ਮਾਲਕੀ ਬੋਲਦੀ ਹੈ, ਜਾ ਕੇ ਆਪਣਾ ਪਲਾਟ ਵੱਲ।
ਤੁਹਾਡੇ ਨਾਂ ਤੇ ਮਾਲਕੀ ਬੋਲਦੀ ਹੈ, ਤੁਹਾਨੂੰ ਕਿਉਂ ਨਹੀਂ ਤੁਹਾਡਾ ਹੱਕ ਮਿਲਣ ਦਿਆ?
ਉਹ ਗੁੰਡਾਗਰਦੀ ਬੜਾ ਮੁੰਡਾ ਦਿਖਾਉਂਦਾ ਗੁਲਸ਼ਨ ਕੁਮਾਰ। ਹਰ ਜਦੋਂ ਵੀ ਮੈਂ ਪਲਾਟ ਦੀ ਉਸਾਰੀ ਕਰਨ ਲੱਗਦੀ ਆ ਤੇ ਪੁਲਿਸ ਨੂੰ ਫੋਨ ਕਰਕੇ ਤੇ ਸਾਡਾ ਕੰਮ ਆਣ ਕੇ ਰੋਕ ਦਿੰਦਾ ਹੈ। ਮੈਨੂੰ ਬਹੁਤ ਨੇ ਪਰੇ ਪਰੇਸ਼ਾਨ ਤੰਗ ਕੀਤਾ ਹੈ ਉਸ ਬੰਦੇ ਨੇ।
ਤੇ ਪੁਲਿਸ ਵਾਲੇ ਤੁਹਾਡੇ ਕਹਿਣ ਦਾ ਮਤਲਬ ਵੀ ਤੁਹਾਡੇ ਕਾਗਜ਼ ਵਿਖਾਏ ਜਾਣ ਦੇ ਬਾਵਜੂਦ ਵੀ ਤੁਹਾਡੇ ਨਾਂ ਤੇ ਸਭ ਕੁਝ ਮਾਲਕੀ ਤੁਹਾਡੇ ਨਾਲ ਬੋਲਦੀ ਹੈ ਤੇ ਪੁਲਿਸ ਪ੍ਰਸ਼ਾਸਨ ਸਾਥ ਉਹਨਾਂ ਦਾ ਦੇ ਰਿਹਾ?
ਹਾਂਜੀ, ਉਹਨਾਂ ਦਾ ਸਾਥ ਦੇ ਰਿਹਾ।
ਵਾਲਮੀਕੀ ਸਮਾਜ ਦੇ ਸਵਾਮੀ ਸੈਣੀ ਮਲ ਜੀ ਨੂੰ ਮੈਂ ਬੇਨਤੀ ਕੀਤੀ ਹੈ ਕਿ ਉਹ ਮੇਰਾ ਪਲਾਟ ਆ ਕੇ ਦੇਖਣ। ਉਹਨਾਂ ਨੇ ਮੇਰਾ ਪਲਾਟ ਦੇਖਿਆ ਵਾ, ਉਹਨਾਂ ਨੂੰ ਮੈਂ ਸਾਰੇ ਡਾਕੂਮੈਂਟਸ ਵੀ ਆਪਣੇ ਦਿਖਾਏ ਆ। ਉਹਨਾਂ ਨੇ ਮੈਨੂੰ ਪੂਰਾ ਭਰੋਸਾ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖਲੋਵਾਂਗੇ ਤੇ ਤੁਹਾਡਾ ਤੁਹਾਨੂੰ ਹੱਕ ਦਿਵਾਵਾਂਗੇ।
ਹਾਂ ਸਰ, ਆਪਣਾ ਨਾਮ ਦੱਸ ਕੇ, ਆਪਣੀ ਸੰਸਥਾ ਦਾ ਨਾਮ ਦੱਸ ਕੇ, ਤੇ ਜਿਹੜਾ ਤੁਹਾਨੂੰ ਅੱਜ ਭੈਣ ਜੀ ਵਰਿੰਦਰ ਕੌਰ ਜੀ ਵੱਲੋਂ ਤੁਹਾਨੂੰ ਇੱਥੇ ਬੁਲਾਇਆ ਗਿਆ ਵਾ, ਕੀ ਮਸਲਾ ਨਾਲ ਸਰ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਫਾਸਟਵੇ ਚੈਨਲ ਵਾਲਿਆਂ ਦਾ ਪਹੁੰਚਣ ਤੇ। ਅੱਜ ਅਸੀਂ ਗੁਰੂ ਕੀ ਵਡਾਲੀ ਨਰਾਇਣਗੜ੍ਹ ਛੇਹਰਟਾ ਦੇ ਵਿੱਚ ਪਹੁੰਚੇ ਆ, ਜਿੱਥੇ ਇੱਕ ਸਾਡੀ ਵਿਧਵਾ ਭੈਣ ਹੈਗੀ ਹੈ ਵਰਿੰਦਰ ਕੌਰ, ਵਾਈਫ ਆਫ ਜਸਪਿੰਦਰ ਸਿੰਘ, ਜਿਨ੍ਹਾਂ ਨੇ 2015 ਦੇ ਵਿੱਚ ਇੱਕ ਪਲਾਟ ਲਿਆ ਔਰ ਜਿਨ੍ਹਾਂ ਦਾ ਇਹਨਾਂ ਕੋਲ ਰਿਕਾਰਡ, ਰਜਿਸਟਰੀ, ਮੁਖਤਾਰਨਾਮਾ, ਨਕਸ਼ਾ, ਐਨਓਸੀ, ਫਰਦ ਹਕੀਕਤ, ਪਟਵਾਰੀ ਸਾਹਿਬ ਦੀ ਰਿਪੋਰਟ, ਤਹਿਸੀਲਦਾਰ ਸਾਹਿਬ ਦੀ ਰਿਪੋਰਟ ਹੋਣ ਦੇ ਬਾਵਜੂਦ ਵੀ ਅੱਜ 9 ਸਾਲ ਬੀਤ ਜਾਣ ਤੇ ਵੀ ਇਹਨਾਂ ਨੂੰ ਇਹਨਾਂ ਦੇ ਪਲਾਟ ਤੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕਬਜ਼ਾ ਨਹੀਂ ਕਰਨ ਦਿੱਤਾ ਜਾ ਰਿਹਾ, ਜਿਹਦੇ ਵਿੱਚ ਪੁਲਿਸ ਵੀ ਉਹਨਾਂ ਬੰਦਿਆਂ ਦਾ ਸਹਿਯੋਗ ਦੇ ਰਹੀ ਹੈ। ਗੁਲਸ਼ਨ ਕੁਮਾਰ ਔਰ ਅਸ਼ੋਕ ਕੁਮਾਰ ਔਰ ਕੁਝ ਬੰਦੇ ਅਣਪਛਾਤੇ ਜੋ ਰੋਪੜ ਤੋਂ ਆ ਕੇ ਵਿੱਚ ਦਖਲਅੰਦਾਜ਼ੀ ਕਰਦੇ ਆ ਔਰ ਇਸ ਭੈਣ ਨੂੰ ਤੰਗ ਪਰੇਸ਼ਾਨ ਕਰਦੇ ਪਏ ਆ ਔਰ ਇੱਕ ਵਿਧਵਾ ਭੈਣ ਦੇ ਹੱਕ ਦੇ ਵਿੱਚ ਆਉਣ ਦੀ ਬਜਾਏ ਉਹਨੂੰ ਨਜਾਇਜ਼ ਤੰਗ ਪਰੇਸ਼ਾਨ ਕਰਦੇ ਪਏ ਆ। ਔਰ ਜਦੋਂ ਵੀ ਇਹ ਪਲਾਟ ਵਲਣ ਦੀ ਕੋਸ਼ਿਸ਼ ਕਰਦੇ ਆ, ਇਹ ਬੰਦੇ ਜਾ ਕੇ ਅਸ਼ੋਕ ਕੁਮਾਰ ਥਾਣੇ ਔਰ ਗੁਲਸ਼ਨ ਕੁਮਾਰ, ਇਹ ਦੋਵੇਂ ਜਾਣੇ ਜਾ ਕੇ ਥਾਣੇ ਦਰਖਾਸਤ ਦੇ ਦਿੰਦੇ ਆ। ਔਰ ਜਿਹੜੇ ਸਾਡੇ ਇੱਥੇ ਇਹਨਾਂ ਦੇ ਭੈਣ ਦੇ ਮਿਸਤਰੀ ਲੱਗੇ ਹੁੰਦੇ ਆ ਜਾਂ ਕੋਈ ਲੇਬਰ ਦੇ ਬੰਦੇ ਲੱਗੇ ਹੁੰਦੇ ਆ, ਉਹਨਾਂ ਨੂੰ ਪੁਲਿਸ ਜਿਹੜੀ ਉਹ ਲੈ ਜਾਂਦੀ ਆ ਔਰ ਜਾ ਕੇ ਉਹਨਾਂ ਨੂੰ ਡਰਾ ਕੇ, ਧਮਕਾ ਕੇ ਉਹਨਾਂ ਤੇ ਪਰਚਾ ਦਰਜ ਕਰਨ ਦੀ ਜਿਹੜੀ ਉਹਨਾਂ ਨੂੰ ਇਹ ਕੋਸ਼ਿਸ਼ ਕਰਦੇ ਆ ਕਿ ਤੁਸੀਂ ਇੱਥੇ ਜਾ ਕੇ ਗੁੰਡਾਗਰਦੀ ਕਰ ਰਹੇ ਹੋ। ਹਾਲਾਂਕਿ ਉਹ ਜਿਹੜੇ ਮਿਸਤਰੀ ਆ ਜਾਂ ਲੇਬਰ ਦੇ ਬੰਦੇ, ਉਹਨਾਂ ਨੇ ਕੀ ਵਿਚਾਰਿਆਂ ਨੇ ਗੁੰਡਾਗਰਦੀ ਕਰਨੀ ਆ। ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾਂ ਕਿ ਪ੍ਰਸ਼ਾਸਨ ਇਸ ਭੈਣ ਦੇ ਹੱਕ ਦੇ ਵਿੱਚ ਖਲੋਵੇ। ਐਸਐਚਓ ਛੇਹਰਟਾ ਔਰ ਐਸਐਸਪੀ ਅੰਮ੍ਰਿਤਸਰ ਔਰ ਸਾਡੇ ਡੀਸੀ ਸਾਹਿਬ ਅੰਮ੍ਰਿਤਸਰ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਇਸ ਭੈਣ ਨੂੰ ਇਨਸਾਫ ਦਿਵਾਉਣ ਵਾਸਤੇ ਤੁਹਾਨੂੰ ਇਹਦਾ ਅੱਗੇ ਆਉਣਾ ਪਵੇਗਾ, ਕਿਉਂਕਿ ਨਹੀਂ ਤਾਂ ਸਾਡੀ ਸੰਸਥਾ ਵੱਲੋਂ ਇਸ ਭੈਣ ਦੇ ਹੱਕ ਦੇ ਵਿੱਚ ਬਹੁਤ ਵੱਡਾ ਜਿਹੜਾ ਥਾਣਾ ਛੇਹਰਟਾ ਇਹਦਾ ਜਿਹੜਾ ਘਿਰਾਓ ਕੀਤਾ ਜਾਵੇਗਾ, ਕਿਉਂਕਿ ਜਿਹੜੀ ਪੁਲਿਸ ਆ ਇਸ ਭੈਣ ਦਾ ਸਾਥ ਦੇਣ ਦੀ ਬਜਾਏ ਉਲਟਾ ਇਹਨਾਂ ਨੂੰ ਹੀ ਤੰਗ ਪਰੇਸ਼ਾਨ ਕਰ ਰਹੀ ਹੈ ਜੀ।
ਮਾੜਾ ਤੁਸੀਂ ਜਾ ਕੇ ਮੌਕਾ ਦੇਖਿਆ, ਤੁਸੀਂ ਜਗ੍ਹਾ ਦੇਖੀ ਨਾ ਜਾ ਕੇ?
ਬਿਲਕੁਲ ਜੀ, ਬਿਲਕੁਲ। ਮੈਂ ਪਲਾਟ ਦੇ ਵਿੱਚ ਵੀ ਗਿਆ ਵਾਂ, ਉੱਥੇ ਜਾ ਕੇ ਦੇਖਿਆ, ਮੇਰੇ ਕੋਲ ਵੀਡੀਓ ਵੀ ਹੈਗੀ ਆ, ਕਿਉਂਕਿ ਅਸੀਂ ਪੂਰਾ ਵਾਕਾ ਵੇਖ ਕੇ ਐਵੇਂ ਨਹੀਂ ਕਿਸੇ ਦੇ ਹੱਕ ਦੇ ਵਿੱਚ ਖਲੋਂਦੇ ਕਿ ਬੰਦਾ ਹੀ ਝੂਠਾ ਹੋਵੇ। ਅਸੀਂ ਐਡੀ ਵੱਡੀ ਸੰਸਥਾ ਦੇ ਰਾਸ਼ਟਰੀ ਪ੍ਰਧਾਨ ਆ ਤੇ ਜਾ ਕੇ ਉਸ ਭੈਣ ਦੇ ਹੱਕ ਦੇ ਵਿੱਚ ਐਵੇਂ ਨਹੀਂ ਖਲੋ ਗਏ। ਪੂਰਾ ਅਸੀਂ ਉਹਦਾ ਬਾਇਓਡਾਟਾ ਚੈੱਕ ਕਰਕੇ ਉਸ ਤੋਂ ਬਾਅਦ ਉਸ ਭੈਣ ਦੇ ਹੱਕ ਦੇ ਵਿੱਚ ਅਸੀਂ ਆ ਕੇ ਖਲੋਤੇ ਹਾਂ।
ਜੇ ਭੈਣ ਜੀ ਨੂੰ ਇਨਸਾਫ ਨਹੀਂ ਮਿਲਦਾ ਤੇ ਤੁਹਾਡੀ ਅਗਲੀ ਰਣਨੀਤੀ ਕੀ ਹੋਏਗੀ?
ਅਗਲੀ ਹੈਗੀ, ਅਸੀਂ ਵੈਸੇ ਤੇ ਹੁਣ ਕੋਈ ਹਫ਼ਤੇ ਦੇ ਵਿੱਚ ਵਿੱਚ ਅਸੀਂ ਜਿਹੜਾ ਉੱਥੇ ਵਲ ਦੇਣਾ ਉਸ ਨੂੰ, ਜੋ ਮਿਸਤਰੀ ਵਗੈਰਾ ਲਾ ਕੇ, ਲੇਬਰ ਸੱਦ ਕੇ ਅਸੀਂ ਉਸ ਨੂੰ ਪਲਾਟ ਨੂੰ ਜਿਹੜਾ ਵਲ ਦੇਣਾ। ਅਗਰ ਜੇ ਕੋਈ ਦਖਲ ਅੰਦਾਜ਼ੀ ਕਰਦਾ ਵਾ ਜਾਂ ਪੁਲਿਸ ਆ ਕੇ ਦਖਲ ਅੰਦਾਜ਼ੀ ਕਰਦੀ ਆ, ਤਾਂ ਅਸੀਂ ਥਾਣਾ ਛੇਹਰਟਾ ਦਾ ਘਿਰਾਓ ਕਰਾਂਗੇ, ਐਸਐਸਪੀ ਸਾਹਿਬ ਦੇ ਮਤਲਬ ਦਫ਼ਤਰ ਦਾ ਘਿਰਾਓ ਕਰਾਂਗੇ ਔਰ ਇਸ ਭੈਣ ਦੇ ਹੱਕ ਦੇ ਵਿੱਚ ਪ੍ਰਸ਼ਾਸਨ ਨੂੰ ਆਉਣਾ ਪਵੇਗਾ, ਕਿਉਂਕਿ ਇਹ ਜੋ ਬੰਦੇ ਜਿਹੜੇ ਦੋਸ਼ੀ ਹੈਗੇ ਆ, ਗੁਲਸ਼ਨ ਕੁਮਾਰ ਔਰ ਅਸ਼ੋਕ ਕੁਮਾਰ, ਉਹ ਰੋਪੜ ਤੋਂ ਅਣਪਛਾਤੇ ਆ ਕੇ ਬੰਦੇ ਜਿਹੜੇ ਆ, ਉਹ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਪਏ ਆ ਔਰ ਇਹਨਾਂ ਨੂੰ ਬਾਰ-ਬਾਰ ਜਿਹੜਾ ਵਾ ਇਹ ਥਾਣੇ 'ਤੇ ਜਾਣਾ ਪੈਂਦਾ ਵਾ, ਐਸਐਸਪੀ ਸਾਹਿਬ ਕੋਲ ਜਾਣਾ ਪੈਂਦਾ ਵਾ, ਕਮਿਸ਼ਨਰ ਕੋਲ ਜਾਣਾ ਪੈਂਦਾ ਵਾ, ਕਦੀ ਪਟਵਾਰੀ ਕੋਲ ਜਾਣਾ ਪੈਂਦਾ ਵਾ। ਇੱਥੋਂ ਤੱਕ ਇੰਨੀਆਂ ਇਹਨਾਂ ਕੋਲ ਸਾਰਾ ਰਿਕਾਰਡ ਹੋਣ ਦੇ ਬਾਵਜੂਦ ਵੀ, ਸਾਰਾ ਰਿਕਾਰਡ ਹੋਣ ਦੇ ਬਾਵਜੂਦ ਵੀ ਇਸ ਭੈਣ ਨੂੰ ਦਰ-ਦਰ ਧੱਕੇ ਖਾਣੇ ਪੈ ਰਹੇ ਆ। ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾਂ ਵਾਲਮੀਕ ਸਮਾਜ ਵੱਲੋਂ ਕਿ ਇਸ ਮਸਲੇ ਦਾ ਜਲਦੀ ਤੋਂ ਜਲਦੀ, ਇੱਕ ਹਫ਼ਤੇ ਦਾ ਟਾਈਮ ਹੈ, ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਉਹ ਹੱਲ ਇਸ ਦਾ ਕੀਤਾ ਜਾਵੇ। ਅਗਰ ਨਹੀਂ ਤਾਂ ਜਿਹੜਾ ਸਾਡੇ ਵੱਲੋਂ ਇੱਕ ਬਹੁਤ ਵੱਡਾ ਜਿਹੜਾ ਸੰਘਰਸ਼ ਉਹ ਵਿੱਢਿਆ ਜਾਵੇਗਾ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।